ਦੇ ਵਿੱਚੋਂ ਕੁਝ ਉਮੀਦ ਦੀਆਂ ਕਿਰਨਾਂ ਨੂੰ ਵੀ ਝਾਤੀ ਮਾਰਦੇ ਹਾਂ। ਉਮੀਦ, ਨਾ ਉਮੀਦੀ ਦੇ ਸਮੁੰਦਰ ਚੋਂ ਨਿਕਲਣ ਦੀ ਉਮੀਦ, ਘੋਗੇ ਸਿੱਪੀਆਂ ਵਿੱਚੋਂ ਮੋਤੀ ਲਿਆਉਣ ਦੀ ਉਮੀਦ, ਫੁੱਲਾਂ ਨੂੰ ਸੂਰਜ ਦੀ ਕਿਰਨ ਤੇ ਕਿਰਨ ਨੂੰ ਉਮੀਦ, ਤੇ ਮੁਰਝਾਏ ਹੋਏ ਫੁੱਲਾਂ ਨੂੰ ਮੁੜ ਖਿੜਨ ਦੀ ਉਮੀਦ, ਪਤਝੜ ਦੇ ਰੁੱਤ ਤੋਂ ਬਾਅਦ ਹਰਿਆਲੀ ਦੀ ਉਮੀਦ, ਆਸਾਂ ਦੇ ਬੁਝਦੇ ਦੀਵਿਆਂ ਨੂੰ ਮੁੜ ਤੋਂ ਜਗਾਉਣ ਦੀ ਉਮੀਦ, ਅੰਧੇਰੇ ਦੇ ਵਿੱਚ ਮਤਲਬ ਕੋਲ ਰੋਸ਼ਨੀ ਦੀ ਉਮੀਦ, ਢਲਦੇ ਸੂਰਜ ਦੀ ਮੁੜ ਚੜ੍ਹਨ ਦੀ ਉਮੀਦ, ਮਾੜੇ ਵਕਤ ਤੋਂ ਬਾਅਦ ਚੰਗੇ ਵਕਤ ਦੀ ਉਮੀਦ। ਤੇ ਇਹਨਾਂ ਅੱਖਰਾਂ ਦੀ ਕੀਮਤ ਨੂੰ ਵਧਾਉਂਦੇ ਹੋਏ ਕੋਰੇ ਕਾਗਜ਼ ਨੂੰ ਖਰੀਦ ਕੇ ਨਾ ਉਮੀਦੀ ਦੇ ਪਿੰਜਰੇ ਨੂੰ ਖੋਲ੍ਹਣ ਦੀ ਚਾਬੀ ਦੀ ਉਮੀਦ। ਸੋ ਉਮੀਦ, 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 ਉਮੀਦ ਤੇ ਸੰਸਾਰ ਟਿਕਿਆ ਹੋਇਆ ਜੀ, ਕਿਉਂਕਿ ਸੰਸਾਰ ਇੱਕ ਉਮੀਦ ਦਾ ਐਸਾ ਸੋਹਣਾ ਪਲ ਆ ਜਿਹਦੇ ਵਿੱਚੋਂ ਤੁਸੀਂ ਆਪਣੀ ਜ਼ਿੰਦਗੀ ਦੇ ਖੂਬਸੂਰਤ ਅਹਿਸਾਸਾਂ ਨੂੰ ਭਾਲ ਸਕਦੇ ਹੋ। ਉਮੀਦ ਦੀ ਕਿਰਨ ਤੁਹਾਨੂੰ ਬਹੁਤ ਸਾਰੀਆਂ ਮੰਜ਼ਿਲਾਵਾਂ ਤੇ ਲੈ ਕੇ ਜਾਂਦੀ ਆ ਤੇ ਉਮੀਦ ਹੀ ਇੱਕ ਜ਼ਰੀਆ ਆ ਤੁਹਾਨੂੰ ਜਿਉਂਦੇ ਰੱਖਣ ਦਾ, ਤੇ ਉਮੀਦ ਹਮੇਸ਼ਾ ਅੰਦਰ ਰੱਖਣੀ ਚਾਹੀਦੀ ਹੈ। ਨਾ ਹੌਸਲਾ ਹਾਰੀਂ, ਉਮੀਦ ਨੂੰ ਰੱਖਦਾ ਜਾਵੀਂ, ਉਮੀਦ ਤੇਰੇ ਹਰ ਕੰਮ ਦੇ ਵਿੱਚ ਅੱਗੇ ਵਧਣ ਦਾ ਤੈਨੂੰ ਹੋਰ ਜਜ਼ਬਾ ਦਿੰਦੀ ਰਹੂਗੀ। ਇਹ ਉਮੀਦ ਸ਼ਬਦ ਭਾਵੇਂ ਛੋਟਾ ਜਿਹਾ ਆ, ਪਰ ਇਹਦੇ ਵਿੱਚ ਸਾਨੂੰ ਸੁਨੇਹਾ ਖਾਸ ਮਿਲਦਾ ਆ। ਹਰ ਪਲ ਖੁਸ਼ੀ ਵਾਂਗੂ ਖਿੜਨ ਦੀ ਉਮੀਦ ਹੈ ਤਾਂ ਚਿਹਰੇ ਦੀ ਰੌਣਕ ਬਰਕਰਾਰ ਰਹੂਗੀ ਜਨਾਬ। ਜੇ ਉਮੀਦ ਛੱਡ ਕੇ ਤੂੰ ਮੁਸਕਰਾਉਣਾ ਵੀ ਚਾਹਵੇਂ ਤੇ ਕਦੇ ਨਹੀਂ ਮੁਸਕਰਾ ਸਕਦਾ। ਨਿਰਾਸ਼ ਚਿਹਰਿਆਂ ਨੂੰ ਫੁੱਲਾਂ ਵਾਂਗ ਖਿੜਵਾਉਣ ਦੀ ਉਮੀਦ ਹੈ। ਬਹੁਤ ਸਾਰੇ ਚਿਹਰੇ ਇਵੇਂ ਦੇ ਆ, ਤੁਹਾਨੂੰ ਵੀ ਵੱਖ-ਵੱਖ ਮੈਂਬਰਾਂ ਦੇ ਚਿਹਰੇ ਇਵੇਂ ਦੇ ਲੱਗਦੇ ਹੋਣੇ ਕਿ ਇਹਨਾਂ ਨੂੰ ਦੇਖ ਕੇ ਦਿਨ ਖਾਸਮ ਖਾਸ ਬਣਦਾ ਆ। ਬੱਚਿਆਂ ਨੂੰ ਆਪਣੇ ਮਾਪਿਆਂ ਦਾ ਚਿਹਰਾ ਦੇਖ ਕੇ ਖੁਸ਼ੀ ਦਾ ਖੇੜਾ ਆਉਂਦਾ ਆ, ਤਾਂ ਥੋੜ੍ਹੇ ਵੱਡਿਆਂ ਹੋਇਆਂ ਨੂੰ ਆਪਣੇ ਗੁਰੂ ਤੇ ਇਸ ਕੁਦਰਤ ਦੇ ਵਿੱਚ ਖਿੜੇ ਹੋਏ ਫੁੱਲਾਂ ਨੂੰ ਦੇਖ ਕੇ ਸੋਹਣਾ ਲੱਗਦਾ ਆ, ਤੇ ਬਜ਼ੁਰਗ ਅਵਸਥਾ ਦੇ ਵਿੱਚ ਸਾਡੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਦੇਖ ਕੇ ਇੱਕ ਉਮੀਦ ਤੇ ਚਿਹਰਾ ਖਿੜ ਜਾਂਦਾ ਆ। ਇਹ ਚਿਹਰਾ ਹੀ ਖਿੜਨ ਦੀ ਅੰਦਰ ਕਲਾ ਉਮੀਦ ਦੇ ਨਾਲ ਹੈ। ਜਿਵੇਂ ਸਮੁੰਦਰ ਵਿੱਚ ਤਾਂ ਡੁਬਕੀ ਲਾ ਲਈ, ਪਰ ਉਹ ਘੋਗੇ ਜਿਹੜੇ ਥੱਲਿਓਂ ਮਿਲਣੇ ਆ, ਉਹਦੇ ਵਿੱਚੋਂ ਮੋਤੀ ਸਿੱਪੀਆਂ ਮਿਲਣੇ ਆ, ਉਹ ਪਾਉਣ ਦੇ ਲਈ ਤੁਹਾਨੂੰ ਸਮੁੰਦਰ ਦੀ ਗਹਿਰਾਈ ਵਿੱਚ ਜਾਣਾ ਪਊਗਾ। ਤਾਂ ਉਮੀਦ ਦੇ ਸਿਰ ਤੇ ਹੀ ਤੁਸੀਂ ਬਾਹਰ ਵਾਪਸ ਆ ਸਕਦੇ ਹੋ। ਜੇ ਉਮੀਦ ਗਵਾ ਦਿੱਤੀ ਤੇ ਸਮੁੰਦਰ ਵਿੱਚੋਂ ਨਿਕਲਣਾ ਔਖਾ ਆ। ਸਿਰਫ ਸ਼ਵ ਤਾਂ ਬਾਹਰ ਆ ਜਾਊਗਾ, ਪਰ ਸਾਹ ਅੰਦਰ ਰਹਿ ਜਾਣਗੇ। ਸੋ ਪਤਝੜ ਜਦੋਂ ਆਉਂਦੀ ਹੈ ਰੁੱਖਾਂ ਤੇ, ਤੇ ਜੇ ਰੁੱਖ ਇਹ ਕਹਿ ਦੇਣ ਕਿ ਮੈਂ ਖਿੜ ਨਹੀਂ ਸਕਦਾ, ਮੈਂ ਦੁਬਾਰਾ ਹਰਾ ਨਹੀਂ ਹੋ ਸਕਦਾ, ਤਾਂ ਮੈਨੂੰ ਲੱਗਦਾ ਇਹ ਮੂਰਖਤਾ ਹੋਊਗੀ। ਕੁਦਰਤ ਜਦੋਂ ਤੁਹਾਡੇ ਅੰਦਰ ਇੱਕ ਜਜ਼ਬਾ ਉਮੀਦ ਦਾ ਹੁੰਦਾ ਆ ਤੇ ਉਹ ਤੁਹਾਨੂੰ ਦੁਬਾਰਾ ਖਿੜਨ ਦੇ ਲਈ ਪ੍ਰੇਰਿਤ ਕਰਦੀ ਆ। ਸੋ ਉਮੀਦ ਦੇ ਸਿਰ ਤੇ ਸਾਰਾ ਸੰਸਾਰ ਹੈ ਤੇ ਸਾਡੇ ਭੈਣ ਭਰਾ ਪਰਦੇਸਾਂ ਵਿੱਚ ਬੈਠੇ, ਵਿਹੜਿਆਂ ਵਿੱਚ ਬੈਠੇ ਜਾਂ ਕੰਮਾਂ ਕਾਰਾਂ ਦੇ ਵਿੱਚ ਬੈਠੇ ਤੇ ਇੰਨੀ ਠੰਡ ਦੇ ਵਿੱਚ ਉਹ ਕੰਮਕਾਰ ਕਰ ਰਹੇ ਆ ਉਮੀਦ ਦੇ ਸਿਰ ਤੇ ਕਿ ਇਹ ਦਿਨ ਵੀ ਸਭ ਸੁਧਰ ਜਾਣਗੇ। ਕਹਿੰਦੇ ਉਮੀਦ ਹੀ ਤੁਹਾਨੂੰ ਜਿਉਂਦੇ ਰੱਖਦੀ ਹੈ। ਵੱਡੇ ਵੱਡੇ ਹੜ੍ਹਾਂ ਚੋਂ ਵੀ ਉਮੀਦ ਦੇ ਸਿਰ ਤੇ ਹੀ ਬਚਿਆ ਗਿਆ। ਵੱਡੇ ਵੱਡੇ ਦੁੱਖਾਂ ਦੇ ਵਿੱਚੋਂ ਵੀ ਉਮੀਦ ਦੇ ਸਿਰ ਤੇ ਹੀ ਜਿਉਂਦਾ ਰਹਿ ਸਕਦਾ ਆ ਇਨਸਾਨ। ਸੋ ਉਮੀਦ ਚੰਗੇ ਦੀ, ਤਿਉਹਾਰਾਂ ਨੂੰ ਖੂਬਸੂਰਤ ਬਣਾਉਣ ਦੀ ਉਮੀਦ, ਤੇ ਤਿਉਹਾਰ ਤੁਹਾਡੇ ਵਿਹੜੇ ਤੇ ਦਸਤਕ ਦੇ ਰਹੇ ਨੇ ਤੇ ਇਹਨਾਂ ਤਿਉਹਾਰਾਂ ਨੂੰ ਜੀ ਆਇਆਂ ਕਹਿਣ ਦੀ ਉਮੀਦ ਵੀ ਜਿਉਂਦੀ ਰੱਖਿਓ, ਕਿਉਂਕਿ ਹਰ ਇੱਕ ਕਲਾ, ਹਰ ਇੱਕ ਖਾਸ ਪਲ ਇਸ ਉਮੀਦ ਤੇ ਹੀ ਟਿਕਿਆ ਹੁੰਦਾ ਹੈ ਕਿ ਮੈਂ ਇਹ ਕਰ ਸਕਦਾ ਆ। ਭਾਵ ਤੁਹਾਡੇ ਅੰਦਰ ਉਹ ਰੋਸ਼ਨੀ, ਤੁਹਾਡੇ ਅੰਦਰ ਉਹ ਜਜ਼ਬਾ, ਤੁਹਾਡੇ ਅੰਦਰ ਪਿਆਰ ਜਿਹੜਾ ਆ, ਉਹ ਤੁਹਾਨੂੰ ਠੰਡ ਤੋਂ ਵੀ ਬਚਾ ਕੇ ਰੱਖਦਾ ਆ। ਸੋ ਇਸ ਲਈ ਜਿਊਣ ਦੇ ਲਈ ਕਲਾ ਬਹੁਤ ਜ਼ਰੂਰੀ ਹੈ ਤੇ ਕਲਾ ਦੇ ਵਿੱਚ ਕੁਝ ਨਵਾਂ ਰੰਗ ਭਰਨ ਦੀ ਵੀ ਜ਼ਰੂਰਤ ਹੁੰਦੀ ਹੈ। ਕਹਿੰਦੇ ਕਿ ਘਰ ਤੋਂ ਕੰਮ ਤੇ ਕੰਮ ਤੋਂ ਘਰ ਤੋਂ ਇਲਾਵਾ ਵੀ ਕੋਈ ਜ਼ਿੰਦਗੀ ਦੇ ਵਿੱਚ ਹੋਣਾ ਚਾਹੀਦਾ ਆ ਤੇ ਉਹਦੇ ਲਈ ਤੁਹਾਡੇ ਅੰਦਰ ਉਮੀਦ ਹੋਣੀ ਚਾਹੀਦੀ ਹੈ। ਕੰਮ ਜਿਹੜਾ ਕਰਦੇ ਹੋ, ਜੇ ਤੁਸੀਂ ਉਹਦੇ ਵਿੱਚ ਪਿਆਰ ਭਰਿਆ ਆ ਤੇ ਉਸ ਕੰਮ ਦੇ ਵਿੱਚ ਬੜੀ ਤਾਕਤ ਹੈ ਤੇ ਉਹ ਕੰਮ ਵੱਧਦਾ ਫੁੱਲਦਾ ਵੀ ਆ। ਕੋਈ ਵੀ ਹੋ ਸਕਦਾ ਸੀ ਉਹ, ਭਾਵੇਂ ਡਾਕਟਰੀ ਪੇਸ਼ੇ ਦਾ ਹੋਵੇ, ਭਾਵੇਂ ਟੇਲਰ ਮਾਸਟਰ ਹੋਵੇ, ਭਾਵੇਂ ਦੁਕਾਨਦਾਰ ਹੋਵੇ, ਭਾਵੇਂ ਲੱਕੜ ਦਾ ਕੰਮ ਕਰਦਾ ਹੋਵੇ, ਹਰ ਇੱਕ ਇਨਸਾਨ ਦੇ ਅੰਦਰ ਜੇ ਉਮੀਦ ਹੈਗੀ ਹੈ ਨਾ, ਤੇ ਉਮੀਦ ਦੇ ਨਾਲ ਤੁਸੀਂ ਮੰਜ਼ਿਲ ਸਰ ਕਰ ਸਕਦੇ ਹੋ। ਹਰ ਮੁਸ਼ਕਿਲ ਦੀ ਘੜੀ ਦੇ ਵਿੱਚੋਂ ਨਿਕਲਣਾ ਸੁਖਾਲਾ ਹੋ ਜਾਂਦਾ ਆ ਜੇ ਤੁਸੀਂ ਇਵੇਂ ਰੱਖੋ। ਤਾਂ ਸਤਿ ਸ਼੍ਰੀ ਅਕਾਲ ਜੀ ਸਾਡੇ ਸੋਨੂ ਭਾਜੀ। ਅ ਵੈਸੇ ਤੁਸੀਂ ਉਮੀਦ ਰੱਖੀ ਸੀ, ਆਪਣੇ ਕੰਮ ਦੇ ਵਿੱਚ ਬਿਜ਼ੀ ਹੋ ਕੇ ਵੀ ਤੁਸੀਂ ਇੱਧਰ ਆ ਰਹੇ ਹੋ, ਤਾਂ ਬਹੁਤ ਬਹੁਤ ਸ਼ੁਕਰੀਆ। ਬਹੁਤ ਵਾਰੀ ਦਿਲ ਕਰਦਾ ਆ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਨਹੀਂ, ਆਪਾਂ ਇਵੇਂ ਕਵਾਂਗੇ, ਸਮੇਂ ਨੂੰ ਵਿਅਰਥ ਨਾ ਕਰੋ। ਤੁਸੀਂ ਆਪਣੇ ਕੰਮ ਦੇ ਵਿੱਚ ਉਮੀਦ ਲਾਈ ਹੈ, ਤੁਸੀਂ ਇਸ ਕੰਮ ਦੇ ਵਿੱਚੋਂ ਆਪਣੇ ਪਰਿਵਾਰ ਨੂੰ ਪਾਲਣਾ ਹੈ, ਆਪਣੇ ਬੱਚਿਆਂ ਨੂੰ ਦੇਖਣਾ ਆ ਤੇ ਆਪਣੇ ਲਈ ਵੀ ਥੋੜਾ ਸਮਾਂ ਕੱਢਣਾ ਆ, ਹਨਾ? ਕਿਉਂਕਿ ਜਦੋਂ ਤੁਸੀਂ ਟਹਿਲੋਗੇ, ਘੁੰਮੋ ਫਿਰੋਗੇ, ਕੁਝ ਉਮੀਦ ਦੀਆਂ ਕਿਰਨਾਂ ਤੁਹਾਡੇ ਵਿੱਚ ਐਨਰਜੀ। ਮੈਂ ਇੱਕ ਚੀਜ਼ ਦੇਖਦੀ ਹੁੰਦੀ ਕਿ ਕੰਮ ਤੋਂ ਇਲਾਵਾ ਜੇ ਤੁਸੀਂ ਆਪਣੇ ਆਪ ਲਈ ਸਮਾਂ ਕੱਢਦੇ ਹੋ ਨਾ, ਜਿਵੇਂ ਸੋਨੂੰ ਭਾਜੀ ਤੁਸੀਂ ਘੁੰਮਣ ਜਾਂਦੇ ਹੋ ਕਿਤੇ ਹਲਕਾ ਜਿਹਾ, ਹਨਾ, ਤੇ ਤੁਹਾਡੇ ਚਿਹਰੇ ਦੀ ਮੁਸਕਰਾਹਟ ਤੁਹਾਡੇ ਅੰਦਰ ਇੱਕ ਇੱਕ ਪਾਵਰ, ਇੱਕ ਬੈਟਰੀ ਹੋਰ ਪੈਦਾ ਕਰਦੀ ਹੈ ਕਿ ਤੁਸੀਂ ਜਾਗੋ, ਤੁਸੀਂ ਇੱਕ ਨਵੇਂ ਜਜ਼ਬੇ ਦੇ ਨਾਲ ਛੁੱਟੀਆਂ ਤੋਂ ਬਾਅਦ ਵਿੱਚ ਕੰਮ ਕਰੋ। ਤਾਂ ਉਹ ਥੋੜਾ ਜਿਹਾ ਵਿੱਚੋਂ ਗੈਪ ਹੋਣਾ ਵੀ ਚਾਹੀਦਾ, ਥੋੜੀ ਜਿਹੀ ਛੁੱਟੀ ਵਿੱਚੋਂ ਹੋਣੀ ਚਾਹੀਦੀ ਤੇ ਉਹਦੇ ਨਾਲ ਤੁਹਾਡੀ ਬੈਟਰੀ ਜਿਹੜੀ ਆ ਪੂਰੀ ਰਹਿੰਦੀ ਆ। ਸੋ ਮਨਪ੍ਰੀਤ ਜੀ, ਜੀ ਆਇਆਂ ਨੂੰ, ਤੁਹਾਨੂੰ ਵੀ ਬਹੁਤ ਬਹੁਤ ਇਸ ਵਿਹੜੇ ਦੇ ਵਿੱਚ ਤੇ ਰੇਡੀਓ ਸੱਥ ਪ੍ਰੋਗਰਾਮ ਦੇ ਵਿੱਚ ਬਹੁਤ ਸਤਿਕਾਰ। ਤੇ ਜੇ ਸੋਨੂ ਭਾਜੀ ਹੁਣੀ ਫ੍ਰੀ ਹੋਣ ਤਾਂ ਰੂਬਰੂ ਗੱਲ ਕਰ ਸਕਦੇ ਹੋ ਤੇ ਜੇ ਤੁਸੀਂ ਬਿਜ਼ੀ ਹੋ ਤਾਂ ਕੋਈ ਚੱਕਰ ਨਹੀਂ। ਅੱਜ ਦਾ ਇਹ ਵਿਹੜਾ, ਅੱਜ ਦੀ ਇਹ ਰੌਣਕ ਉਮੀਦ ਤੇ ਸੀ। ਪਰਮਜੀਤ ਭੈਣ ਹੋਣਾ ਨੇ, ਰਿਆੜ ਹੋਣਾ ਨੇ ਨਾ ਉਮੀਦ ਤੇ ਕੁਝ ਲਾਈਨਾਂ ਲਿਖੀਆਂ ਸੀ, ਮੈਂ ਸ਼ੁਰੂਆਤ ਦੇ ਵਿੱਚ ਸੁਣਾਈਆਂ ਕਿ ਉਮੀਦ ਦੇ ਸਿਰ ਤੇ ਹੀ ਸਾਰਾ ਸੰਸਾਰ ਜਾਗਦਾ ਆ। ਤਾਂ ਕਿਉਂਕਿ ਫੁੱਲਾਂ ਨੂੰ ਸੂਰਜ ਦੀ ਕਿਰਨ ਤੇ ਕਿਰਨ ਨੂੰ ਉਮੀਦ ਹੈ, ਤਾਂ ਜਿਹੜੇ ਮੁਰਝਾਏ ਹੋਏ ਫੁੱਲ ਹੈ ਨਾ, ਉਹਨਾਂ ਨੂੰ ਦੁਬਾਰਾ ਖਿੜਨ ਦੀ ਉਮੀਦ ਹੈ ਤੇ ਪਤਝੜ ਦੀ ਰੁੱਤ ਤੋਂ ਬਾਅਦ ਹਰਿਆਲੀ ਆਉਣ ਦੀ ਵੀ ਇੱਕ ਉਮੀਦ ਹੈ। ਆਸਾਂ ਦੇ ਬੁਝਦੇ ਹੋਏ ਦੀਵਿਆਂ ਨੂੰ ਜਗਾਉਣ ਦੀ ਵੀ ਇੱਕ ਉਮੀਦ ਹੁੰਦੀ ਹੈ ਜੀ। ਢਲਦੇ ਹੋਏ ਸੂਰਜ ਨੂੰ ਮੁੜ ਚੜਨ ਦੀ ਵੀ ਉਮੀਦ ਹੈ। ਮਾੜੇ ਵਕਤ ਤੋਂ ਬਾਅਦ ਚੰਗੇ ਵਕਤ ਦੇ ਆਉਣ ਦੀ ਵੀ ਉਮੀਦ ਹੈ ਜੀ। ਸੋ ਇਹ ਉਮੀਦਾਂ ਇਸੇ ਤਰ੍ਹਾਂ ਰਹਿਣ। ਰਾਮਜੀਤ ਖੰਗੂਰਾ ਭਾਜੀ ਬਠਿੰਡੇ ਵਾਲਿਓ, ਜੀ ਆਇਆਂ ਨੂੰ ਜੀ। ਇਸ ਵਿਹੜੇ ਦੀ ਰੰਗਤ ਦੇ ਵਿੱਚ ਆਪ ਜੀ ਦਾ ਵੀ ਬਹੁਤ ਬਹੁਤ ਸਤਿਕਾਰ, ਸਤਿ ਸ਼੍ਰੀ ਅਕਾਲ। ਬਾਕੀ ਵੀ ਪਰਿਵਾਰ ਇਸੇ ਤਰ੍ਹਾਂ ਹੀ ਫੇਸਬੁੱਕ ਦੇ ਮਾਰਫਤ ਵੀ ਜੁੜ ਸਕਦਾ ਆ। ਤੁਸੀਂ ਇੰਟਰਨੈਟ ਦੇ ਮਾਧਿਅਮ ਰਾਹੀਂ ਐਪ ਦੇ ਥਰੂ ਵੀ ਸੁਣ ਸਕਦੇ ਹੋ, ਕਿਉਂਕਿ ਬਠਿੰਡੇ ਵਾਲੇ ਸਾਡੇ ਭਰਾ ਜੀ ਰਾਮਜੀਤ ਜੀ ਉਹ ਐਪ ਤੇ ਹਮੇਸ਼ਾ ਰੇਡੀਓ ਸੁਣਦੇ ਰਹਿੰਦੇ ਆ ਤੇ ਸਾਨੂੰ ਲਗਾਤਾਰ ਸੁਨੇਹੇ ਜਿਹੜੇ ਆ ਉਹ ਦਿੰਦੇ ਰਹਿੰਦੇ। ਬਹੁਤ ਸੋਹਣਾ ਪਿਆਰ ਸਤਿਕਾਰ, ਆਪਣੀ ਦੁਕਾਨ ਕਰਿਆਨਾ ਦੁਕਾਨ ਤੇ ਨਾਲ ਕੰਮ ਕਰਦੇ ਕਰਦੇ ਨਾਲ ਰੇਡੀਓ ਨੂੰ ਵੀ ਲਗਾਤਾਰ ਸੁਣਦੇ। ਬਹੁਤ ਬਹੁਤ ਸਤਿਕਾਰ, ਜਿੰਨਾ ਵੀ ਕੀਤਾ ਜਾਵੇ ਓਨਾ ਘੱਟ ਹੈ, ਕਿਉਂਕਿ ਸਾਡੇ ਕੋਲ ਅਲਫਾਜ਼ ਨਹੀਂ ਹੁੰਦੇ। ਤੁਸੀਂ ਸਾਨੂੰ ਬਹੁਤ ਸਮਾਂ ਦਿੰਦੇ ਹੋ, ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਤਾਂ ਮੈਨੂੰ ਖੁਸ਼ੀ ਵੀ ਹੁੰਦੀ ਆ, ਕਿਉਂਕਿ ਸਮਾਂ ਹੀ ਅੱਜ ਕਿਸੇ ਦੇ ਕੋਲ ਨਹੀਂ ਗਾ। ਜੇ ਤੁਸੀਂ ਸਾਡੇ ਇਸ ਰੇਡੀਓ ਨੂੰ, ਆਪਣੇ ਇਸ ਰੇਡੀਓ ਨੂੰ ਸਮਾਂ ਦੇ ਰਹੇ ਹੋ ਤੇ ਇਹਦਾ ਮਤਲਬ ਹੈ ਕਿ ਤੁਸੀਂ ਬਹੁਤ ਜ਼ਿਆਦਾ ਸਤਿਕਾਰ ਤੇ ਪਿਆਰ ਦੇ ਰਹੇ ਹੋ। ਸੋ ਬਾਕੀ ਆਪਾਂ ਲੋਹੜੀ ਸਪੈਸ਼ਲ ਵੀ ਪ੍ਰੋਗਰਾਮ ਸ਼ਨੀਵਾਰ ਕਰ ਰਹੇ ਹਾਂ, ਤਾਂ ਉਹਦੇ ਤੇ ਵੀ ਖਾਸ ਤੁਸੀਂ ਆਪਣੀਆਂ ਯਾਦਾਂ ਨੂੰ ਮੰਗਣ ਨੂੰ, ਗਾਉਣ ਨੂੰ, ਕੁਝ ਗੁਣਗੁਣਾਉਣ ਨੂੰ, ਜਿਹੜੇ ਭੈਣ ਭਰਾ ਉਸ ਦਿਨ ਪ੍ਰੋਗਰਾਮ ਦੇ ਟਾਈਮ ਬਾਰਾਂ ਵਜੇ ਨਹੀਂ ਆ ਸਕਦੇ, ਉਹ ਉਸ ਦਿਨ ਆਪਣੀ ਵੌਇਸ ਰਿਕਾਰਡ ਕਰਕੇ, ਭਾਵ ਆਪਣੀ ਆਵਾਜ਼ ਰਿਕਾਰਡ ਕਰਕੇ ਸਾਨੂੰ ਆਪਣੇ ਅਲਫਾਜ਼ਾਂ ਨੂੰ ਜਿਹੜਾ ਆ ਉਹ ਭੇਜ ਸਕਦੇ ਹੋ। ਕਿਉਂਕਿ ਹਰ ਇੱਕ ਦਾ ਤਰੀਕਾ ਬਦਲ ਗਿਆ ਉਮਰਾਂ ਦੇ ਹਿਸਾਬ ਦੇ ਨਾਲ, ਸਾਲਾਂ ਦੇ ਹਿਸਾਬ ਦੇ ਨਾਲ। ਬੀਤਦਾ ਸਮਾਂ ਵਾਪਸ ਤਾਂ ਨਹੀਂ ਆ ਸਕਦਾ, ਪਰ ਉਹ ਬੀਤੇ ਹੋਏ ਸਮੇਂ ਨੂੰ ਯਾਦ ਕਰਕੇ ਖੁਸ਼ ਹੋਣਾ, ਇਹ ਬੜੀ ਬਹੁਤ ਵੱਡੀ ਉਮੀਦ ਹੁੰਦੀ ਹੈ, ਕਿਉਂਕਿ ਉਸ ਟਾਈਮ ਦੇ ਵਿੱਚ ਅਸੀਂ ਪੂਰੀ ਮਸਤੀ ਦੇ ਵਿੱਚ, ਪੂਰੇ ਸ਼ੌਂਕ ਦੇ ਨਾਲ, ਪੂਰੇ ਪਿਆਰ ਦੇ ਨਾਲ ਭਿੱਜੇ ਹੁੰਦੇ ਆ, ਤੇ ਭਿੱਜਿਆ ਹੋਇਆ ਇਨਸਾਨ ਜ਼ਿੰਦਗੀ ਦੇ ਦਸ ਸਾਲ ਵਧਾ ਲੈਂਦਾ ਆ। ਤੇ ਇਹ ਦਸ ਸਾਲ ਮੂੰਹ ਨਾਲ ਕਹਿਣ ਹੁੰਦੇ ਆ। ਵੈਸੇ ਤਾਂ ਥੋੜੀ ਜਿਹੀ ਮੁਸਕਰਾਹਟ ਦੇ ਨਾਲ ਤੁਸੀਂ ਇੱਕ ਦਿਨ ਵਧਾ ਲੈਂਦੇ ਹੋ ਆਪਣੀ ਜ਼ਿੰਦਗੀ ਦਾ, ਕਿਉਂਕਿ ਤੁਹਾਡੇ ਅੰਦਰ ਜਿਹੜੀ ਪਾਵਰੀ ਪਾਵਰ ਆ, ਜਿਹੜੀ ਤੁਹਾਡੀ ਬੈਟਰੀ ਆ ਨਾ, ਉਹ ਜਿਹੜੀ ਚਾਰਜ ਹੁੰਦੀ ਆ, ਉਹਦਾ ਜਿਹੜਾ ਆ ਮੁੱਲ ਤੁਸੀਂ ਤਾਰ ਨਹੀਂ ਸਕਦੇ। ਤਾਂ ਹਮੇਸ਼ਾ ਹੱਸਦੇ ਰਿਹਾ ਕਰੋ। ਮੇਰੀ ਕੋਸ਼ਿਸ਼ ਹੁੰਦੀ ਕੋਈ ਨਾ ਕੋਈ ਐਵੇਂ ਦੀ ਗੱਲ ਕੀਤੀ ਜਾਵੇ ਜਿਹਦੇ ਨਾਲ ਹਾਸਾ ਕ੍ਰੀਏਟ ਹੋਵੇ, ਤਾਂ ਜੋ ਅਸੀਂ ਵੀ ਹੱਸਦੇ ਰਹੀਏ ਤੇ ਜਿਹੜਾ ਸਾਡੇ ਸਾਹਮਣੇ ਵਾਲਾ ਵਾ ਉਹ ਵੀ ਖੁਸ਼ ਰਵੇ, ਕਿਉਂਕਿ ਖੁਸ਼ੀ ਜਿਹੜੀ ਆ ਉਹ ਦੀ ਕੀਮਤ ਤਾਰਨੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਜਿਹੜਾ ਬੰਦਾ ਅੰਦਰੋਂ ਖੁਸ਼ ਹੋ ਜਵੇ, ਸਾਡੀ ਇੱਕ ਭੈਣ ਆ, ਉਹਨੂੰ ਮੈਂ ਨਾ ਜਦੋਂ ਉਹਦੇ ਨਾਮ ਦੇ ਨਾਲ ਬੁਲਾ ਕੇ ਤੇ ਕੁਝ ਕਵਾਂ ਨਾ, ਉਹ ਇੰਨਾ ਸੋਹਣਾ ਮੁਸਕਰਾਉਂਦੀ, ਦਿਨ ਸੱਚੀ ਬਹੁਤ ਸੋਹਣਾ ਗੁਜ਼ਰਦਾ ਉਸ ਦਿਨ। ਤਾਂ ਮੇਰੀ ਕੋਸ਼ਿਸ਼ ਹੀ ਰਹਿੰਦੀ ਹੈ ਕਿ ਉਹਨੂੰ ਹਸਾਵਾਂ ਕਿਸੇ ਨਾ ਕਿਸੇ ਬਹਾਨੇ ਲਾ ਕੇ। ਮੈਂ ਕੁਝ ਟੇਢੀ ਜਿਹੀ ਗੱਲ ਵੀ ਕਰਾਂ ਤੇ ਉਹ ਕਿਸੇ ਹੋਰ ਦੇ ਨਾਲ ਮਸ਼ਵਰਾ ਕਰਕੇ ਖੁਸ਼ ਹੋਵੇ ਤਾਂ ਮੇਰਾ ਦਿਨ ਵਧੀਆ ਬਣ ਜਾਂਦਾ ਆ। ਸੋ ਬਹੁਤ ਸਾਰੇ ਚਿਹਰਿਆਂ ਨੂੰ ਦੇਖ ਕੇ ਤੁਸੀਂ ਦਿਨ ਦੀ ਸ਼ੁਰੂਆਤ ਕਰਦੇ ਹੋ, ਤਾਂ ਆਪਣੇ ਕੰਮਕਾਜ ਦੇ ਵਿੱਚ ਵੀ ਆਪਣੇ ਇਵੇਂ ਦੇ ਭੈਣ ਭਰਾ ਹੁੰਦੇ ਆ, ਇਵੇਂ ਦੇ ਸਾਕ ਸੰਬੰਧੀ ਬਣ ਜਾਂਦੇ ਆ, ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ, ਦੇਖਦੇ ਹੋ, ਹਨਾ, ਉਹਨਾਂ ਦੀ ਨਿੱਕੀਆਂ ਨਿੱਕੀਆਂ ਸ਼ਰਾਰਤਾਂ ਨੂੰ ਮਹਿਸੂਸ ਕਰਦੇ ਹੋ, ਤਾਂ ਬੜਾ ਦਿਨ ਵਧੀਆ ਨਿਕਲਦਾ ਆ। ਤਾਂ ਬਿਲਕੁਲ ਭੈਣ ਜੀ, ਸਤਿਕਾਰ ਬਣਦਾ ਆ ਜੀ ਸਭ ਦਾ, ਤੁਹਾਡਾ ਜ਼ਿਆਦਾ ਸਤਿਕਾਰ ਬਣਦਾ ਵੀਰੇ, ਤੁਸੀਂ ਇਸ ਵਿਹੜੇ ਦੇ ਵਿੱਚ ਆਏ। ਜਸਵੀਰ ਸਿੰਘ ਥਿੰਦ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਜਸਵੀਰ ਸਿੰਘ ਥਿੰਦ ਜੀ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ ਇਸ ਵਿਹੜੇ ਦੇ ਵਿੱਚ। ਤੇ ਆਓ ਆਪਾਂ ਅੱਜ ਫਿਰ, ਕਿਉਂਕਿ ਜ਼ਿੰਦਗੀ ਹਾਸਿਆਂ ਦੇ ਨਾਲ ਚੱਲਦੀ ਹੈ ਤੇ ਹਾਸੇ ਜਿਹੜੇ ਆ ਉਹ ਸਾਡੀ ਰਵਾਇਤੀ ਕੁਝ ਹਨਾ ਗੱਲਾਂ ਦੇ ਨਾਲ ਮੁੜ ਜ਼ਿੰਦਗੀ ਦੇ ਉਹਨਾਂ ਪਲਾਂ ਨੂੰ ਜੀਣ ਦੇ ਲਈ ਸਾਨੂੰ ਕੁਝ ਨਾ ਕੁਝ ਸੁਣਦੇ ਰਹਿਣਾ ਚਾਹੀਦਾ। ਲੋਹੜੀ ਸਪੈਸ਼ਲ ਗੀਤ ਸੁਣੀਏ ਫਿਰ, ਆ ਜਾਓ ਫਿਰ, ਤੁਸੀਂ ਵੀ ਸੁਣੋ ਤਾਂ ਅਸੀਂ ਵੀ ਸੁਣਦੇ ਹਾਂ ਜੀ।